ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਗੱਲ ਦਿਲੋਂ ਕਹਿਣੀ ਆ, ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜੇ ਤੁਸੀਂ ਆਪਣੀ ਮਿੱਟੀ ਨੂੰ ਪਿਆਰ ਕਰਦੇ ਹੋ ਤੇ ਜੇ ਤੁਸੀਂ ਆਪਣੇ ਬਜ਼ੁਰਗਾਂ ਦੀ ਮਿਹਨਤ ਨੂੰ ਮਹਿਸੂਸ ਕਰਦੇ ਹੋ ਤੇ ਜੇ ਤੁਸੀਂ ਪੰਜਾਬ ਨੂੰ ਸਿਰਫ ਮੈਪ ਤੇ ਨਹੀਂ, ਦਿਲ ਵਿੱਚ ਰੱਖਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਆ। ਦੋਸਤੋ, ਇਸ ਵੀਡੀਓ ਨਾਲ ਮੈਂ ਸਿਰਫ ਗੱਲਾਂ ਨਹੀਂ ਕਰ ਰਿਹਾ, ਮੈਂ ਸ਼ੁਰੂ ਕਰ ਰਿਹਾ ਇੱਕ ਸਫ਼ਰ ਜੋ ਨੌਂ ਐਪੀਸੋਡ ਮਤਲਬ ਭਾਗਾਂ ਵਿੱਚ ਵੰਡਿਆ ਹੋਇਆ, ਪੰਜਾਬ ਦੇ ਇਤਿਹਾਸ ਤੋਂ ਅੱਜ ਦੇ ਪੰਜਾਬ ਤੱਕ, ਜਿੱਥੇ ਸੁਪਨੇ ਵੀ ਨੇ ਤੇ ਦਰਦ ਵੀ। ਮੈਂ ਵਾਅਦਾ ਕਰਦਾ, ਜੇ ਤੁਸੀਂ ਇਹ ਪੂਰੀ ਵੀਡੀਓਜ਼ ਦੇਖੋਗੇ ਤਾਂ ਤੁਸੀਂ ਸਿਰਫ ਸੁਣੋਗੇ ਨਹੀਂ, ਮਹਿਸੂਸ ਕਰੋਗੇ ਪੰਜਾਬ ਨੂੰ, ਆਪਣੇ ਆਪ ਨੂੰ ਤੇ ਆਪਣੀ ਕਹਾਣੀ ਨੂੰ। ਪੰਜਾਬ ਦਾ ਜਨਮ, ਪਾਣੀ, ਮਿੱਟੀ ਤੇ ਇਨਸਾਨ। ਸੋਚੋ, ਜੇ ਪੰਜਾਬ ਦੇ ਪੰਜ ਦਰਿਆ ਨਾ ਹੁੰਦੇ, ਜੇ ਇਹ ਮਿੱਟੀ ਉਪਜਾਊ ਨਾ ਹੁੰਦੀ, ਤਾਂ ਸ਼ਾਇਦ ਪੰਜਾਬ ਸਿਰਫ ਇੱਕ ਨਾਮ ਹੁੰਦਾ, ਇੱਕ ਪਹਿਚਾਣ ਨਹੀਂ। ਪੰਜਾਬ ਦਾ ਜਨਮ ਤਲਵਾਰ ਨਾਲ ਨਹੀਂ ਹੋਇਆ, ਪੰਜਾਬ ਦਾ ਜਨਮ ਹੋਇਆ ਪਾਣੀ ਨਾਲ, ਮਿੱਟੀ ਨਾਲ ਤੇ ਇਨਸਾਨ ਦੀ ਮਿਹਨਤ ਨਾਲ। ਅੱਜ ਦੀ ਕਹਾਣੀ ਆ ਪੰਜਾਬ ਦਾ ਜਨਮ, ਪਾਣੀ, ਮਿੱਟੀ ਤੇ ਇਨਸਾਨ, ਧਰਤੀ ਦੀ ਸ਼ੁਰੂਆਤ। ਇਹ ਕਹਾਣੀ ਲੱਖਾਂ ਸਾਲ ਪਿੱਛੇ ਸ਼ੁਰੂ ਹੁੰਦੀ ਆ, ਲਗਭਗ ਪੰਜਾਹ ਮਿਲੀਅਨ ਸਾਲ ਪਹਿਲਾਂ। ਭਾਰਤ ਦੀ ਜ਼ਮੀਨ ਵਾਲੀ ਪਲੇਟ ਉੱਤਰ ਵੱਲ ਨੂੰ ਖਿਸਕੀ, ਮਤਲਬ ਜ਼ਮੀਨ ਦੇ ਅੰਦਰੋਂ ਜਿਹੜੀ ਪਲੇਟ ਹੁੰਦੀ ਆ ਉਹ ਉੱਤਰ ਵੱਲ ਨੂੰ ਖਿਸਕੀ ਤੇ ਏਸ਼ੀਆ ਵਾਲੀ ਪਲੇਟ ਨਾਲ ਟਕਰਾਈ। ਇਸ ਟਕਰਾਅ ਨਾਲ ਹਿਮਾਲਿਆ ਤੇ ਵੱਡੇ ਵੱਡੇ ਪਹਾੜ ਪੈਦਾ ਹੋਏ ਤੇ ਹਿਮਾਲਿਆ ਦੇ ਥੱਲੇ ਇੱਕ ਵੱਡਾ ਤੇ ਖੁੱਲ੍ਹਾ ਮੈਦਾਨ ਹੌਲੀ-ਹੌਲੀ ਬਣਿਆ। ਹਿਮਾਲਿਆ ਤੋਂ ਬਰਫ਼ ਪਿਘਲੀ, ਬਰਸਾਤ ਆਈ ਤੇ ਪਾਣੀ ਨੂੰ ਰਾਹ ਮਿਲ ਗਿਆ। ਇਹ ਪਾਣੀ ਜਦ ਸਾਲਾਂ ਤੱਕ ਗਾਦ ਤੇ ਮਿੱਟੀ ਲੈ ਕੇ ਥੱਲੇ ਆਉਂਦਾ ਰਿਹਾ ਤਾਂ ਪੰਜਾਬ ਦੀ ਧਰਤੀ ਬਣ ਗਈ, ਜੀਣ ਲਈ ਤਿਆਰ। ਇਹ ਸਿਰਫ ਜ਼ਮੀਨ ਨਹੀਂ ਸੀ, ਇਹ ਪੰਜਾਬ ਦੀ ਬੁਨਿਆਦ ਸੀ। ਪੰਜਾਬ ਦਾ ਮਤਲਬ ਹੀ ਆ ਪੰਜ ਆਬ, ਪੰਜ ਪਾਣੀ: ਸਤਲੁਜ, ਬਿਆਸ, ਰਾਵੀ, ਚਨਿਆਬ ਤੇ ਜਿਹਲਮ।
ਇਹ ਦਰਿਆ ਸਿਰਫ ਵਗ ਨਹੀਂ ਰਹੇ, ਇਹ ਪੰਜਾਬ ਨੂੰ ਜਿਉਣਾ ਸਿਖਾਉਂਦੇ ਸਿਖਾਉਂਦੇ ਨੇ। ਲਗਭਗ ਪੰਜ ਮਿਲੀਅਨ ਸਾਲ ਪਹਿਲਾਂ ਇਹ ਦਰਿਆ ਆਪਣਾ ਰੁੱਖ ਬਦਲਦੇ ਨੇ ਤੇ ਇਕੱਠੇ ਹੋ ਕੇ ਸਿੰਧੂ ਘਾਟੀ ਵੱਲ ਚੱਲ ਪੈਂਦੇ ਨੇ। ਜਿੱਥੇ ਇਹ ਪੰਜ ਦਰਿਆ ਮਿਲਦੇ ਨੇ, ਉੱਥੇ ਪੰਜਾਬ ਬਣਦਾ। ਪੰਜਾਬ ਦੀ ਜ਼ਿੰਦਗੀ ਪਾਣੀ ਨਾਲ ਬੰਨੀ ਆ। ਖੇਤੀ, ਪਿੰਡ, ਸ਼ਹਿਰ ਸਭ। ਜਿੱਥੇ ਪਾਣੀ, ਉੱਥੇ ਜ਼ਿੰਦਗੀ। ਜਿੱਥੇ ਜ਼ਿੰਦਗੀ, ਉੱਥੇ ਪੰਜਾਬ। ਪੰਜਾਬ ਦੀ ਮਿੱਟੀ ਸਿਰਫ ਮਿੱਟੀ ਨਹੀਂ, ਇਹ ਉਪਜਾਊ ਧਰਤੀ ਆ। ਹਰ ਸਾਲ ਦਰਿਆ ਨਵੀਂ ਗਾਦ ਲੈ ਕੇ ਆਉਂਦੇ ਨੇ ਤੇ ਮਿੱਟੀ ਨੂੰ ਹੋਰ ਤਾਕਤਵਰ ਬਣਾਉਂਦੇ ਰਹੇ। ਇਸ ਕਰਕੇ ਪੰਜਾਬ ਦੀ ਮਿੱਟੀ ਗਹਿਰੀ, ਨਰਮ, ਪੋਸ਼ਕ ਤੇ ਫਸਲਾਂ ਲਈ ਪਰਫੈਕਟ ਹੋ ਗਈ। ਇਹ ਮਿੱਟੀ ਨੇ ਪੰਜਾਬ ਨੂੰ ਬਣਾਇਆ ਅਨਾਜ ਦਾ ਕੋਠਾ। ਹੁਣ ਸਵਾਲ ਉੱਠਦਾ, ਜਦੋਂ ਧਰਤੀ ਤਿਆਰ ਹੋ ਗਈ ਤਾਂ ਇਨਸਾਨ ਕਦੋਂ ਆਇਆ? ਪੰਜਾਬ 'ਚ ਪਹਿਲਾ ਇਨਸਾਨ ਸ਼ਹਿਰ ਬਣਾਉਣ ਲਈ ਨਹੀਂ ਆਇਆ ਸੀ, ਉਹ ਜ਼ਿੰਦਾ ਰਹਿਣਾ ਸਿੱਖ ਰਿਹਾ ਸੀ। ਲਗਭਗ ਦੋ ਮਿਲੀਅਨ ਸਾਲ ਪਹਿਲਾਂ ਪੰਜਾਬ ਦੇ ਇਲਾਕੇ 'ਚ ਪੱਥਰਾਂ ਦੇ ਔਜ਼ਾਰ ਤੇ ਸ਼ਿਕਾਰ ਦੇ ਨਿਸ਼ਾਨ ਮਿਲਦੇ ਨੇ। ਪਹਿਲਾਂ ਲੋਕ ਸ਼ਿਕਾਰ ਕਰਦੇ, ਫਲ ਤੇ ਖੰਡ ਮੂਲ ਇਕੱਠਾ ਕਰਦੇ, ਦਰਿਆਵਾਂ ਦੇ ਕਿਨਾਰੇ ਰਹਿੰਦੇ। ਹੌਲੀ ਹੌਲੀ ਉਹਨਾਂ ਨੇ ਸਮਝ ਲਿਆ, ਜਿੱਥੇ ਪਾਣੀ ਹੋਵੇ ਉੱਥੇ ਹੀ ਜ਼ਿੰਦਗੀ ਚੱਲਦੀ ਹੈ ਤੇ ਜਿੱਥੇ ਮਿੱਟੀ ਉਪਜਾਊ ਉਪਜਾਊ ਹੋਵੇ, ਉੱਥੇ ਕੱਲ ਦਾ ਭਵਿੱਖ ਬਣਦਾ। ਲਗਭਗ ਸੱਤ ਹਜ਼ਾਰ B C ਤੇ ਪੰਜਾਹ ਹਜ਼ਾਰ B C ਇਨਸਾਨ ਨੇ ਇੱਕ ਵੱਡਾ ਫੈਸਲਾ ਕੀਤਾ। ਸ਼ਿਕਾਰ ਛੱਡ ਕੇ ਖੇਤੀ ਸ਼ੁਰੂ ਕੀਤੀ। ਬੀਜ ਬੀਜੇ ਗਏ ਤੇ ਫਸਲਾਂ ਉੱਗੀਆਂ ਤੇ ਪਸ਼ੂ ਪਾਲਣ ਸ਼ੁਰੂ ਹੋਏ। ਪਿੰਡ ਵਸੇ, ਘਰ ਬਣੇ, ਜ਼ਿੰਦਗੀ ਸ਼ੁਰੂ ਹੋਈ। ਇਹ ਪਲ ਸੀ ਜਿੱਥੇ ਪੰਜਾਬ ਸਿਰਫ ਧਰਤੀ ਨਹੀਂ ਰਿਹਾ, ਪੰਜਾਬ ਘਰ ਬਣ ਗਿਆ। ਹੜੱਪਾ ਵੱਲ ਪਹਿਲਾ ਕਦਮ। ਖੇਤੀ ਆਈ, ਪਿੰਡ ਵਸੇ ਤੇ ਸੋਚ ਹੋਰ ਵੱਡੀ ਹੋ ਗਈ ਤੇ ਉਸ ਸਮੇਂ ਦੇ ਇਨਸਾਨ ਨੇ ਵੱਡਾ ਫੈਸਲਾ ਕੀਤਾ, ਕਿਉਂ ਨਾ ਸਭ ਕੁਝ ਸੋਚ ਸਮਝ ਕੇ ਹੋਵੇ। ਪੰਜਾਬ ਦੇ ਦਰਿਆਵਾਂ ਦੇ ਕੰਢੇ ਬਸਤੀਆਂ ਬਣੀਆਂ ਤੇ ਉਹ ਬਸਤੀਆਂ ਹੜੱਪਾ ਸਭਿਅਤਾ ਵੱਲ ਪਹਿਲਾ ਕਦਮ ਬਣੀਆਂ। ਪਰ ਇਹ ਕਹਾਣੀ ਸਿਰਫ ਇੱਥੇ ਰੁਕਦੀ ਆ।
ਅਗਲੇ ਐਪੀਸੋਡ ਵਿੱਚ ਗੱਲ ਕਰਾਂਗੇ ਪੰਜਾਬ ਸੱਭਿਅਤਾ ਦਾ ਪਾਲਣ ਕਿਵੇਂ ਹੋਇਆ, ਕਿਵੇਂ ਉਹ ਲੋਕ ਰਹਿੰਦੇ ਸੀ। ਪੰਜਾਬ ਦੀ ਧਰਤੀ ਤਿਆਰ ਸੀ, ਪਾਣੀ ਵੀ ਸੀ, ਇਨਸਾਨ ਵੀ ਸੀ। ਪਰ ਹੁਣ ਸਵਾਲ ਇਹ ਸੀ, ਇਹ ਇਨਸਾਨ ਸਿਰਫ ਜੀਣ ਲਈ ਜੀਣਾ ਚਾਹੁੰਦੇ ਸੀ ਜਾਂ ਕੁਝ ਹੋਰ ਵੱਡਾ ਕਰਨਾ ਚਾਹੁੰਦੇ ਸੀ? ਜਵਾਬ ਮਿਲੇਗਾ ਉਹ ਪਲ ਜਦੋਂ ਪੰਜਾਬ ਸਿਰਫ ਧਰਤੀ ਨਹੀਂ ਰਿਹਾ, ਪੰਜਾਬ ਸੱਭਿਅਤਾ ਦਾ ਪਲਾਨ ਬਣ ਗਿਆ। ਨੈਕਸਟ ਐਪੀਸੋਡ 'ਚ ਆਪਾਂ ਗੱਲ ਕਰਾਂਗੇ ਪੰਜਾਬ ਸੱਭਿਅਤਾ ਦਾ ਪਾਲਣ, ਮਤਲਬ ਉਹ ਲੋਕ ਕਿਵੇਂ ਰਹਿੰਦੇ ਸੀ। ਧੰਨਵਾਦ।